ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਰਾਵੋ, ਇੱਕ ਨਾ 2 ਕੁ ਮਿੰਟ ਗੱਲ ਕਰਨੀ ਆ ਤੁਹਾਡੇ ਨਾਲ ਜੋ ਬੜੀ ਜ਼ਰੂਰੀ ਹੈ। ਇੱਕ ਮੱਟ ਸ਼ੇਰੋਂ ਵਾਲੇ ਦੀ ਪੋਸਟ ਘੁੰਮ ਰਹੀ ਹੈ ਤੇ ਉਹਦੇ ਤੇ ਕਾਫੀ ਮਤਲਬ ਉਹਦਾ ਵਿਰੋਧ ਹੋ ਰਿਹਾ, ਕਾਫੀ ਰੌਲਾ ਪੈ ਰਿਹਾ ਹੈ। ਸੋ ਉਹਨੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਪੋਸਟ ਲਿਖਿਆ ਕੀ ਸੀ। ਉਹਨੇ ਲਿਖਿਆ ਸੀ, ਜੇ ਚਮਤਕਾਰ ਹੁੰਦਾ ਕਿਹਦਾ ਦਿਲ ਕਰਦਾ 7 ਤੇ 9 ਸਾਲ ਦੇ ਨਿਆਣੇ ਮਰਵਾਉਣ ਨੂੰ। ਇਹ ਬੰਦੇ ਦੀ ਵਰਡਿੰਗ ਵੇਖੋ, ਜਿਹਨੂੰ ਇਹ ਨਿਆਣੇ ਦੱਸ ਰਿਹਾ ਹੈ, ਉਹਨਾਂ ਨੂੰ ਅਸੀਂ ਸਾਹਿਬਜ਼ਾਦਿਆਂ ਤੋਂ ਬਿਨਾਂ ਨਹੀਂ ਬੋਲਦੇ ਤੇ ਉਹਨਾਂ ਦੇ ਨਾਂ ਨਾਲ ਬਾਬਾ ਲੱਗਦਾ ਹੈ। ਬਾਬਾ ਇਹ ਨਹੀਂ ਵੀ ਊਂ ਹੀ ਲੱਗ ਗਿਆ, ਬਾਬਾ ਤਾਂ ਲੱਗਦਾ ਸੀ ਕਿ ਉਹਨਾਂ ਦੀ ਸਹਿਣ ਸ਼ਕਤੀ, ਸੋਚਣੀ ਸਿਆਣਿਆਂ ਵਾਲੀ ਸੀ। ਇਸ ਕਰਕੇ ਸਾਹਿਬਜ਼ਾਦਾ ਬਾਬਾ ਲਾਉਣੇ ਆਪਾਂ ਉਹਨਾਂ ਦੇ ਨਾਂ ਨਾਲ, ਤੇ ਇਹ ਬੰਦੇ ਨੇ ਨਿਆਣਿਆਂ ਨਾਲ ਸੰਬੋਧਨ ਕੀਤਾ। ਉਸ ਤੋਂ ਅੱਗੇ ਲਿਖਦਾ, ਕਹਿੰਦਾ ਜੇ ਚਮਤਕਾਰ ਹੁੰਦਾ ਕਿਹਦਾ ਦਿਲ ਕਰਦਾ ਉੱਚ ਦਾ ਪੀਰ ਅਖਵਾਉਣ ਨੂੰ। ਕਿਉਂ ਉੱਚ ਦਾ ਪੀਰ? ਉੱਚ, ਸਭ ਤੋਂ ਉੱਚਾ ਤੇ ਪੀਰਾਂ ਦਾ ਪੀਰ ਬਣਿਆ ਸੀ ਉਹ। ਹੁਣ ਅਸੀਂ ਵਰਡ ਨਹੀਂ ਵਰਤ ਸਕਦੇ ਜੋ ਮੈਂ ਕਹਿਣਾ ਚਾਹੁੰਦਾ। ਉਸ ਤੋਂ ਅਗਲੀ ਗੱਲ ਹੈ, ਤੂੰ ਲਿਖਿਆ ਵੀ ਜੇ ਚਮਤਕਾਰ ਹੁੰਦਾ ਕਿਹਦਾ ਦਿਲ ਕਰਦਾ ਨਾਨਕਾ ਲੋਕਾਂ ਤੋਂ ਕੋੜੇ ਆਪਣੇ ਸਿਰ ਮਰਵਾਉਣ ਨੂੰ। ਜੇ ਚਮਤਕਾਰ ਹੁੰਦਾ ਦਸ਼ਮੇਸ਼ ਪਿਤਾ ਨੂੰ ਲੋੜ ਨਾ ਪੈਂਦੀ ਜ਼ਫਰਨਾਮਾ ਸੁਣਾਉਣ ਨੂੰ। ਕਹਿੰਦਾ ਮੇਰੀ ਭਕਾਈ ਤੇ ਉਹੀ ਅਸਰ ਕਰਨ ਜੋ ਸਾਡੇ ਉਹਨਾਂ 35 ਵਾਂਗੂ ਸੋਚਦੇ ਨੇ। ਸਭ ਤੋਂ ਪਹਿਲੀ ਗੱਲ, ਸਾਡਾ ਮਸਲਾ ਹੈ ਸਿੱਖਾਂ ਦਾ, ਜੇਕਰ ਕੋਈ ਗੱਲਬਾਤ ਹੈ ਤਾਂ ਅਸੀਂ ਜਾਣੀਏ। ਤੂੰ ਇੱਕ ਗੈਰ ਧਰਮ ਦਾ ਹੋ ਕੇ ਤੂੰ ਹੁੰਨਾ ਕੌਣ ਹੈ ਸਾਡੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਨੂੰ ਨਿਆਣੇ ਦੱਸਣ ਵਾਲਾ ਤੇ ਤਰਕ ਕਰਨ ਵਾਲਾ? ਯਾਰ, ਇਹੋ ਜਿਹੀ ਵਰਡਿੰਗ ਮੈਂ ਕਹਿਣਾ ਕੋਈ ਮਾੜੇ ਤੋਂ ਮਾੜਾ ਬੰਦਾ ਵੀ ਨਹੀਂ ਵਰਤਦਾ। ਬਾਕੀ ਅਗਲੀ ਗੱਲ ਇਹ ਹੈ ਵੀ ਜੇ ਪਤਾ ਨਹੀਂ ਨਾ ਹੁੰਦਾ, ਗੱਲ ਨਹੀਂ ਕਰੀਦੀ ਹੁੰਦੀ। ਸਿੱਖਾਂ 'ਚ ਚਮਤਕਾਰ ਨਹੀਂ ਹੁੰਦਾ, ਸਿੱਖਾਂ ਦੇ ਵਿੱਚ ਕਲਾ ਵਰਤਦੀ ਹੈ। ਸਿੱਖ ਅਰਦਾਸ 'ਚ ਵੀ ਕਹਿੰਦਾ, ਕਲਾ ਵਾਹਿਗੁਰੂ ਜੀ ਕੀ ਵਰਤੇ। ਜੇ ਕਲਾ ਨਹੀਂ ਸੀ ਨਾ ਵਰਤਦੀ ਤਾਂ ਗੁਰੂ ਸਾਹਿਬ ਨੇ ਇੰਨੀਆਂ ਜੰਗਾਂ ਊਈਂ ਨਹੀਂ ਸੀ ਲੜ ਲਈਆਂ ਤੇ ਮੁਗਲਾਂ ਨੂੰ ਭਾਜੜਾਂ ਪਾਈਆਂ ਸੀ। ਜੇ ਕਲਾ ਵਰਤਦੀ ਸੀ ਨਾ, 7 ਤੇ 9 ਸਾਲ ਦੇ ਸਾਹਿਬਜ਼ਾਦੇ, ਜਿਹੜੀ ਉਮਰ 'ਚ ਬੱਚੇ ਟੌਫੀਆਂ ਤੇ ਮੰਨ ਜਾਂਦੇ ਨੇ, ਉਹਨਾਂ ਨੂੰ ਤਸ਼ੱਦਦ ਵੀ ਕੀਤਾ ਗਿਆ, ਉਹਨਾਂ ਨੂੰ ਲਾਲਚ ਵੀ ਦਿੱਤੇ ਗਏ, ਪਰ ਉਹ ਅਡੋਲ ਰਹੇ। ਜੇ ਕਲਾ ਸੀ ਤਾਂ ਹੀ ਅਡੋਲ ਰਹੇ। ਇੱਥੇ ਤੇਰੇ ਵਰਗੇ ਦੀ ਮੈਨੂੰ ਇੱਕ ਉਂਗਲ ਫੜਾ ਦੀਂ, ਮੈਨੂੰ ਮਾੜੀ ਜਿਹੀ ਮਰੋੜ ਲੈਣ ਦੀਂ, ਲੈ ਤੂੰ ਮਿੰਟ 'ਚ ਨਾ ਮੰਨ ਗਿਆ ਤਾਂ ਕਹਿ ਦੀਂ, ਉਹ ਸਾਹਿਬਜ਼ਾਦਿਆਂ ਤੇ ਕਲਾ ਵਾਹਿਗੁਰੂ ਜੀ ਕੀ ਵਰਤ ਰਹੀ ਸੀ, ਉਹ ਤਾਂ ਅਡੋਲ ਰਹੇ। ਜਿਨ੍ਹਾਂ ਸਿੱਖਾਂ ਨੇ ਬੰਦ-ਬੰਦ ਕਟਵਾਇਆ, ਖੋਪੜੀਆਂ ਲੁਹਾਈਆਂ, ਉਹ ਊਈਂ ਨਹੀਂ ਸੀ ਲਹਿ ਗਈਆਂ, ਉਹ ਕਲਾ ਵਾਹਿਗੁਰੂ ਜੀ ਕੀ ਵਰਤਦੀ ਸੀ। 1.25 ਲੱਖ ਨਾਲ ਇੱਕ ਇੱਕ ਉਂਝ ਹੀ ਨਹੀਂ ਸੀ ਲੜ ਗਿਆ ਮੱਟ ਸਿਆਂ, ਉਹ ਕਲਾ ਵਾਹਿਗੁਰੂ ਜੀ ਕੀ ਵਰਤਦੀ ਏ। ਤੇ ਜਿਹੜੀ ਅਸੀਂ ਅਰਦਾਸ ਕਰਦੇ ਆ ਨਾ, ਉਹ ਅਰਦਾਸ ਗੁਰੂ ਸਾਹਿਬ ਅੱਗੇ ਕਲਾ ਵਰਤਣ ਦੀ ਕਰਦੇ ਆ। ਠੀਕ ਹੈ, ਅਰਦਾਸ ਇੱਕ ਖੁਦ ਕਰਾਮਾਤ ਹੈ। ਅਸੀਂ ਅਦਿੱਖ ਸ਼ਕਤੀ ਦੇ ਅੱਗੇ ਅਰਦਾਸ ਕਰਦੇ ਆ। ਜੇ ਤੁਸੀਂ ਉਸ ਗੁਰੂ ਨੂੰ ਮੰਨਦੇ ਨਹੀਂ, ਫਿਰ ਅਰਦਾਸ ਕਿਹਦੇ ਅੱਗੇ ਕਰਦੇ ਜੇ? ਜਿੰਨੀ ਗੱਲ ਹੋਵੇ ਓਨੀ ਕਰੀਦੀ ਹੈ। ਐਡੇ ਗਿਆਨਵਾਨ ਤੁਸੀਂ ਹੈ ਨਹੀਂ, ਜਿੱਡੀਆਂ ਤੁਸੀਂ ਰਾਤ ਨੂੰ ਦੋ ਲਾ ਕੇ ਪਿੱਗੀਆਂ, ਠੀਕ ਹੈ, ਚਾਰ ਅੱਖਰ ਲਿਖ ਕੇ, ਪਰ ਫਿਰ ਤੁਸੀਂ ਮਾਫੀਆਂ ਵੀ ਛੇਤੀ ਮੰਗ ਲੈਂਦੇ ਹੋ। ਤੂੰ ਪਹਿਲੋਂ ਵੀ ਸਿੱਖ ਕੌਮ ਦੇ ਮਸਲਿਆਂ 'ਚ ਕਾਫੀ ਰੋਲ ਅਦਾ ਕੀਤਾ ਸੀ, ਜਦੋਂ ਦੀਪ ਸਿੱਧੂ ਦਾ ਮਸਲਾ ਸੀ, ਜਦੋਂ ਉਹਨਾਂ ਨੇ ਕੇਸਰੀ ਨਿਸ਼ਾਨ ਝੁਲਾਇਆ ਸੀ ਦਿੱਲੀ, ਠੀਕ ਹੈ, ਸਾਡੇ ਕਿਸਾਨੀ ਝੰਡੇ, ਸਾਡਾ ਕੇਸਰੀ ਨਿਸ਼ਾਨ, ਤੇਰਾ ਮਤਲਬ ਕੀ? ਤੂੰ ਉਦੋਂ ਬਹੁਤ ਅੱਗ ਬਾਲੀ, ਫਿਰ ਹੁਣ ਤੂੰ ਫੇਰ, ਠੀਕ ਹੈ, ਐਵੇਂ ਨਾ ਮੁਸਲਮਾਨ ਭਾਈਚਾਰੇ ਦਾ ਨਾਮ ਖਰਾਬ ਕਰ, ਆਪਸੀ ਭਾਈਚਾਰਾ ਬਣਿਆ ਰਹਿਣ ਦੇ। ਜੇਕਰ ਅਸੀਂ ਮੁਸਲਮਾਨ ਭਾਈਚਾਰੇ ਦੀ ਕਦਰ ਕਰਦੇ ਆ ਨਾ, ਅਸੀਂ ਤੇਰੇ ਵਰਗਿਆਂ ਕਰਕੇ ਨਹੀਂ, ਅਸੀਂ ਸਾਈਂ ਮੀਆਂ ਮੀਰ ਜੀ, ਨਵਾਬ ਮਲੇਰਕੋਟਲੇ ਹੋਰਾਂ ਕਰਕੇ ਕਰਦੇ ਆ ਅਸੀਂ ਮੁਸਲਮਾਨ ਭਾਈਚਾਰੇ ਦੀ ਕਦਰ।
ਇਸ ਕਰਕੇ ਗੱਲ ਇਹ ਆ, ਵਾਰ-ਵਾਰ ਦੁਖਦੀਆਂ ਰਗਾਂ ਤੇ ਹੱਥ ਨਾ ਧਰਿਆ ਕਰ। ਇਸ ਕਰਕੇ ਕਦੇ ਪੰਥ ਦਾ ਮਿਹਣਾ ਨਹੀਂ ਲਈਦਾ ਹੁੰਦਾ। ਆਪਦੀ ਵਿਦਵਾਨਗੀ, ਗੀਤ ਲਿਖਦਾ ਹੈ, ਠੀਕ ਹੈ, ਤੂੰ ਆਪਦਾ ਸੋਸ਼ਲ ਮੀਡੀਆ ਤੇ ਕੰਮ ਕਰਦਾ ਕਰ, ਪਰ ਤੈਨੂੰ ਸਾਡੇ ਪੈਗੰਬਰਾਂ ਬਾਰੇ, ਸਾਡੇ ਰਹਿਬਰਾਂ ਬਾਰੇ, ਸਾਡੇ ਗੁਰੂ ਸਾਹਿਬਾਨਾਂ ਦੇ ਜਿਹੜੇ ਸਾਹਿਬਜ਼ਾਦੇ ਨੇ ਉਹਨਾਂ ਬਾਰੇ ਗੱਲ ਕਰਨ ਦਾ, ਸਿੱਖ ਕੌਮ ਦੇ ਸਿਧਾਂਤ ਬਾਰੇ ਗੱਲ ਕਰਨ ਦਾ ਤੇਰਾ ਕੋਈ ਹੱਕ ਨਹੀਂ ਬਣਦਾ ਭਰਾਵਾ। ਤੂੰ ਆਪਣੇ ਤੇ ਗੱਲ ਕਰ। ਜੇ ਅਸੀਂ ਤੇਰੇ ਵਰਗੇ ਹੁੰਦੇ, ਅੱਜ 100 ਉਦਾਹਰਨਾਂ ਧਰ ਦਿੰਦੇ ਇੱਥੇ, ਪਰ ਅਸੀਂ ਤੇਰੇ ਵਰਗੇ ਨਹੀਂਗੇ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਠੀਕ ਹੈ। ਤਰਕ ਕਰਨ ਨੂੰ ਹੋਰ ਬੜੀਆਂ ਜਗ੍ਹਾ ਨੇ, ਉੱਥੇ ਕਰ ਲਈਂ ਜਾ ਕੇ, ਨਾਲੇ ਵੇਖ ਲਾਂਗੇ ਵੀ ਕਿੰਨੀ ਕੁ ਤੂੰ ਤਰਕ ਕਰਦਾ। ਗੱਲ ਇਹ ਨਹੀਂ, ਹੱਦ ਮਰਿਆਦਾ 'ਚ ਰਹਿ। ਕਾਫੀ ਵਾਰ ਤੂੰ ਇਹੋ ਜਿਹੇ ਕੰਮ ਕੀਤੇ ਨੇ, ਮੁੜ ਕੇ ਤੂੰ ਮਾਫੀ ਮੰਗ ਲੈਂਦਾ। ਅਸੀਂ ਕੌਣ ਹੁੰਦੇ ਹਾਂ ਮਾਫੀ ਦੇਣ ਵਾਲੇ? ਮਾਫੀਆਂ ਮੰਗਣ ਦੇ ਤਰੀਕੇ ਹੋਰ ਹੁੰਦੇ ਨੇ। ਨਾਲੇ ਤੂੰ ਆਪਣੀ ਗੱਲ ਨੂੰ ਝੂਠੀ ਨਹੀਂ ਕਰ ਰਿਹਾ ਹੈਂ। ਜੇ ਤੁਹਾਨੂੰ ਫਿਰ ਵੀ ਬੁਰਾ ਲੱਗਿਆ, ਮੈਂ ਮਾਫੀ ਮੰਗਦਾ, ਫਿਰ ਵੀ ਦਾ ਮਤਲਬ ਕੀ ਹੈ? ਬੁਰਾ ਲੱਗਿਆ ਸਾਨੂੰ। ਗੱਲ ਇੰਨੀ ਓ, ਮਾਫੀ ਮਿਲੂ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੋਂ, ਠੀਕ ਹੈ। ਤਖਤ ਸਾਹਿਬ ਤੇ ਜਾ, ਆਪਣੀ ਭੁੱਲ ਬਖਸ਼ਾ, ਅੱਗੇ ਤੋਂ ਇਹੋ ਜਿਹੀ ਗਲਤੀ ਨਾ ਹੋਵੇ। ਇਹ ਗਲਤੀ ਨਹੀਂ, ਤੂੰ ਗੁਨਾਹ ਕੀਤਾ ਹੈ, ਗਲਤੀ ਬੱਚਿਆਂ ਤੋਂ ਹੁੰਦੀ ਹੁੰਦੀ ਹੈ। ਤੂੰ ਇੱਕ ਆਪਣੇ ਨੂੰ ਰਾਈਟਰ ਬਣਦਾ ਬੜਾ ਵੱਡਾ, ਠੀਕ ਹੈ, ਤੂੰ ਸੋਸ਼ਲ ਮੀਡੀਆ ਤੇ ਬੜਾ ਸਟਾਰ ਬਣਦਾ, ਤੈਨੂੰ ਇੰਨੀ ਵੀ ਨਹੀਂ ਅਕਲ ਕਿ ਕਿਸੇ ਧਰਮ ਦੇ ਰਹਿਬਰਾਂ ਬਾਰੇ ਕਿਹੜੇ ਲਫ਼ਜ਼ ਵਰਤੀਦੇ ਨੇ, ਕਿਸੇ ਦੇ ਧਰਮ ਬਾਰੇ ਗੱਲ ਨਹੀਂ ਕਰੀਦੀ ਹੁੰਦੀ। ਪਬਲਿਸਿਟੀ ਦੇ ਹੋਰ ਬੜੇ ਤਰੀਕੇ ਨੇ। ਤੇਰੀ ਪਬਲਿਸਿਟੀ ਪਿੱਛੇ ਜਿਹੇ ਵਾਹਵਾ ਹੋਈ ਸੀ ਬੂਟਾਂ ਵਾਲੇ ਮਸਲੇ 'ਚ, ਉਹੋ ਜਿਹੇ ਕੰਮ ਠੀਕ ਰਹਿਣਗੇ, ਉਹ ਕਰ ਲਿਆ ਕਰ। ਇੰਨੀ ਗੱਲ ਹੀ ਭਰਾਵਾ, ਇਹਨਾਂ ਗੱਲਾਂ 'ਚ ਕੋਈ ਤੰਤ ਨਹੀਂ, ਠੀਕ ਏ। ਇਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾ ਕੇ ਮਾਫੀ ਮੰਗ। ਤੇ ਸਾਡੇ ਜਿਹੜੇ ਲੋਕ, ਉਹਨਾਂ ਨੂੰ ਬੇਨਤੀ, ਜਿਹੜੇ ਇਹਦੇ ਵਿਊਅਰ ਨੇ, ਤੁਸੀਂ ਇਨਸਾਨੀ ਰਿਸ਼ਤੇ ਨਾ ਵੇਖਿਆ ਕਰੋ। ਜਿੱਥੇ ਤੁਹਾਡੇ ਧਰਮ ਦੀ, ਗੁਰੂ ਦੀ ਗੱਲ ਆ ਗਈ, ਯਾਰ ਤੁਸੀਂ ਇਨਸਾਨੀ ਰਿਸ਼ਤੇ ਫੇਰ ਅੱਗੇ ਰੱਖ ਲੈਂਦੇ ਹੋ। ਇਹ ਜਦੇ ਹੁਣ ਮਾਰਿਆ ਹੋਣਾ ਅਨਫੋਲੋ, ਇਹ ਜਿਹਨੂੰ ਮਾਰਿਆ ਹੋਵੇ, ਇਹਦੀ ਘੰਟੇ 'ਚ ਮੱਤ ਟਿਕਾਣੇ ਆ ਜੇ, ਠੀਕ ਹੈ। ਇਸ ਕਰਕੇ ਬੇਨਤੀ ਹੈ ਮੇਰੀ ਕੌਮ ਨੂੰ ਵੀ ਤੇ ਜਥੇਬੰਦੀਆਂ ਨੂੰ ਵੀ, ਠੀਕ ਹੈ, ਇਹਨੂੰ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਲਈ ਆਖਿਆ ਜਾਵੇ, ਉੱਥੇ ਜਾ ਕੇ ਮਾਫੀ ਮੰਗ, ਤੈਨੂੰ ਪਤਾ ਲੱਗੇ ਵੀ ਸਿੱਖੀ ਦਾ ਸਿਧਾਂਤ ਕਿਵੇਂ ਦਾ ਹੈ। ਇੱਥੇ ਗੁਨਾਹ ਦੀ, ਗਲਤੀ ਦੀ ਜੇ ਮਾਫੀ ਮਿਲਦੀ ਹੈ ਤਾਂ ਕਿਵੇਂ ਮਿਲਦੀ ਹੈ। ਤੂੰ ਰੋਜ਼ ਕਹਿੰਦਾ ਮੈਂ ਸਿੱਖਾਂ 'ਚ ਵਿਚਰਦਾ, ਤੈਨੂੰ ਇਹ ਨਹੀਂ ਪਤਾ ਵੀ ਸਿੱਖਾਂ ਵਾਸਤੇ ਗੁਰੂ ਸਾਹਿਬ ਤੇ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦਾ ਕੀ ਸਥਾਨ ਹੈ। ਮੂੰਹ ਚੁੱਕਦਾ, ਜਿਹਦਾ ਜੀ ਕਰਦਾ ਦੋ ਅੱਖਰ ਲਿਖ ਲੈਂਦਾ, 250 ਤੁਸੀਂ ਨੈਟ ਪੈਕ ਪਾਉਣੇ ਹੋ, ਤੁਸੀਂ ਦੁਨੀਆ ਦਾ ਨਾਸ ਮਾਰ ਰੱਖਿਆ ਯਾਰ। ਕੋਈ ਗੱਲ ਨੌਲੇਜ ਵਾਲੀ ਕਰ। ਜੇ ਇੰਨਾ ਗਿਆਨ ਛਾਲਾਂ ਮਾਰਦਾ ਹੋਇਆ ਨਾ, ਜਿਹੜੇ ਮਰਜ਼ੀ ਚੈਨਲ ਤੇ ਬਹਿ ਜੀਂ ਤੇ ਜਾਂ ਊਂ ਬੁਲਾ ਲਈਂ, ਆਪਾਂ ਬਹਿ ਕੇ ਗੱਲ ਕਰ ਲਾਂਗੇ। ਤੈਨੂੰ ਫੇਰ ਦੱਸਾਂਗੇ ਵੀ ਕਲਾ ਵਾਹਿਗੁਰੂ ਜੀ ਕੀ ਕਿਵੇਂ ਵਰਤਦੀ ਹੈ। ਐਵੇਂ ਕੀ ਫਾਇਦਾ ਇੱਥੇ ਲੋਕਾਂ ਨੂੰ ਹਰੈਸਮੈਂਟ ਕਰ ਰਹੇ ਹੋ, ਕਿਸੇ ਦੀ ਭਾਵਨਾਵਾਂ ਨੂੰ ਠੇਸ ਪਹੁੰਚ ਰਹੀ ਹੈ। ਜੇ ਤੈਨੂੰ ਇੰਨੀ ਦਿੱਕਤ ਹੈ, ਤੂੰ ਕਿਸੇ ਗੁਰਸਿੱਖ ਨੂੰ ਪੁੱਛ ਲੈਂਦਾ, ਭਾਈ ਕਲਾ ਵਰਤਦੀ ਕਿ ਨਹੀਂ ਸਿੱਖਾਂ, ਫਿਰ ਤੈਨੂੰ ਦੱਸ ਦਿਓ ਵੀ ਕਲਾ ਕਿਵੇਂ ਵਰਤਦੀ ਹੈ। ਇਸ ਕਰਕੇ ਗੱਲ ਇੰਨੀ ਹੈ, ਤਰੀਕੇ ਨਾਲ ਚੱਲੀਦਾ ਹੁੰਦਾ ਹੈ, ਠੀਕ ਹੈ। ਸਾਡਾ ਤੂੰ ਗੁਆਂਢੀ ਹੈ, ਇਹਨਾਂ ਗੱਲਾਂ 'ਚ ਕੋਈ ਤੰਤ ਨਹੀਂ। ਐਂਡ ਤੇ ਫਿਰ ਬੇਨਤੀ ਕਰਨ ਲੱਗਿਆ ਕਿ ਅੱਗੇ ਇੱਕ ਦੋ ਤੂੰ ਗਲਤੀਆਂ ਕਰਤੀਆਂ ਨੇ, ਇਸ ਤੋਂ ਬਾਅਦ ਤੇਰੇ ਤੇ ਕਾਨੂੰਨੀ ਕਾਰਵਾਈ ਹੋਏਗੀ ਭਰਾਵਾ, ਠੀਕ ਹੈ। ਐਵੇਂ ਭਾਈਚਾਰਾ ਖਰਾਬ ਨਾ ਕਰ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।